ਸਤਿ ਸ਼੍ਰੀ ਅਕਾਲ, R P D ਚੌਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਸਾਰਿਕਾ ਅਟਵਾਲ ਹਾਜ਼ਰ ਹਾਂ ਪ੍ਰੋਗਰਾਮ ਵਿਚਾਰ ਵਟਾਂਦਰਾ ਲੈ ਕੇ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਡਾਕਟਰ ਤੇਜਿੰਦਰ Virli ਜੀ। ਸਭ ਤੋਂ ਪਹਿਲਾਂ ਪ੍ਰੋਗਰਾਮ ਦੇ ਵਿੱਚ ਨਿੱਘਾ ਸਵਾਗਤ ਕਰਦੇ ਹਾਂ, ਬਹੁਤ ਬਹੁਤ ਸਵਾਗਤ।
ਧੰਨਵਾਦ ਜੀ।
ਪ੍ਰੋਗਰਾਮ ਦੇ ਵਿੱਚ ਅਸੀਂ ਜਿਵੇਂ ਮਾਘੀ ਦਾ ਮੇਲਾ ਚੱਲ ਰਿਹਾ, ਅੱਜ ਤੀਸਰਾ ਦਿਨ ਹੈ ਇਸ ਮੇਲੇ ਦਾ। ਸੋ ਇਸ ਮੇਲੇ ਤੇ ਭਾਰੂ ਠੰਡ ਦੇ ਵਿਚਕਾਰ ਸਿਆਸਤ ਦੀ ਗੱਲ ਕਰੀਏ ਤਾਂ ਉਹ ਗਰਮਾਈ ਹੋਈ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਬਹੁਤ ਹੀ ਰੌਚਕ ਚੀਜ਼ ਜਿਹੜੀ ਦੇਖਣ ਵਾਲੀ ਆ, ਉਹ ਇਹ ਹੈ ਕਿ ਸਾਲ ਦੇ ਆਰੰਭ ਵਿੱਚ ਇਹ ਮਾਘੀ ਦਾ ਮੇਲਾ ਜਿਹੜਾ ਆ ਇਹ ਆਉਂਦਾ।
ਜੀ, ਹੂੰ ਜੀ।
ਇਸ ਮੇਲੇ ਤੇ ਸਿਆਸੀ ਕਾਨਫਰੰਸਾਂ ਹੁੰਦੀਆਂ ਨੇ, ਧਾਰਮਿਕ ਕਾਨਫਰੰਸਾਂ ਵੀ ਹੁੰਦੀਆਂ ਨੇ ਤੇ ਸਿਆਸੀ ਵੀ ਹੁੰਦੀਆਂ ਨੇ।
ਹੂੰ ਜੀ। ਜੀ।
ਇਹਦੀ ਖੂਬਸੂਰਤੀ ਇਹੋ ਹੈ ਕਿ ਲੋਕ ਧਾਰਮਿਕ ਅਕੀਦੇ ਨਾਲ ਗਏ ਹੋਏ ਆਪੋ ਆਪਣੇ ਰੁਚੀ ਦੇ ਮੁਤਾਬਕ ਵੱਖ-ਵੱਖ ਸਿਆਸੀ ਕਾਨਫਰੰਸਾਂ ਵਿੱਚੋਂ
ਹੂੰ ਜੀ
ਭਾਸ਼ਣ ਸੁਣ ਕੇ ਆਉਂਦੇ ਨੇ, ਪੰਜਾਬ ਦੀ ਰਾਜਨੀਤੀ ਦੀ ਸਮਝ ਲੈ ਕੇ ਆਉਂਦੇ
ਜੀ।
ਨੇ। ਇੱਕ ਫਿਰ ਮੇਲਾ ਆਉਂਦਾ ਹੈ ਰੱਖੜ ਪੁੰਨਿਆ ਦਾ ਮੇਲਾ, ਰੱਖੜੀ ਦਾ ਮੇਲਾ।
ਹੂੰ ਜੀ ਜੀ।
ਰੱਖੜ ਪੁੰਨਿਆ ਦਾ ਮੇਲਾ ਬਾਬੇ ਬਕਾਲੇ 'ਚ ਮਨਾਇਆ ਜਾਂਦਾ ਹੈ। ਨੌਵੀਂ ਪਾਤਸ਼ਾਹੀ ਇੱਥੇ ਪ੍ਰਗਟ ਹੋਈ ਸੀ।
ਜੀ।
ਇੱਥੇ ਵੀ ਸਿਆਸੀ ਕਾਨਫਰੰਸਾਂ ਹੁੰਦੀਆਂ ਨੇ।
ਹੂੰ
ਇੱਕ ਸਿਆਸੀ ਕਾਨਫਰੰਸਾਂ ਦਾ ਅਖਾੜਾ ਬਣਦਾ ਹੋਲਾ ਮੁਹੱਲਾ, ਜਾਣੀ ਹੋਲੀ ਦਾ ਤਿਉਹਾਰ।
ਜੀ ਜੀ। ਹੂੰ
ਉਦੋਂ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਵੱਖ-ਵੱਖ ਪੋਲੀਟੀਕਲ ਪਾਰਟੀਆਂ ਜਿਹੜੀਆਂ ਉਹ ਸਿਆਸੀ ਕਾਨਫਰੰਸਾਂ ਕਰਦੀਆਂ।
ਜੀ।
ਮੈਂ ਇਹਨਾਂ ਸਿਆਸੀ ਕਾਨਫਰੰਸਾਂ ਨੂੰ ਆਪਣੇ ਜਵਾਨੀ ਦੇ ਮੁੱਢਲੇ ਸਮਿਆਂ ਦੇ ਵਿੱਚ
ਹੂੰ ਜੀ
ਇੱਦਾਂ ਦੀਆਂ ਸਟੇਜਾਂ ਤੋਂ ਬੈਠ ਕੇ ਗ੍ਰਹਿਣ ਕੀਤਾ ਤੇ ਰਾਜਨੀਤੀ ਦੀ ਏ ਬੀ ਸੀ ਸਿੱਖੀ ਹੈ।
ਜੀ ਜੀ।
ਇਸ ਕਰਕੇ ਇਹ ਮੈਨੂੰ ਮੇਰੀ ਬੜੀ ਰੁਚੀ ਹੁੰਦੀ ਹੈ ਇਹਨਾਂ ਮੇਲਿਆਂ ਵਿੱਚ ਤੇ ਮੇਲਿਆਂ 'ਚ ਹੁੰਦੀਆਂ ਸਿਆਸੀ ਕਾਨਫਰੰਸਾਂ 'ਚ ਤੇ ਸਿਆਸੀ ਕਾਨਫਰੰਸਾਂ 'ਚ ਉਠਾਏ ਜਾ ਰਹੇ ਮੁੱਦਿਆਂ ਤੇ, ਜਿਨ੍ਹਾਂ ਮੁੱਦਿਆਂ ਬਾਰੇ ਮੇਰੀ ਸਮਝ ਜਿਹੜੀ ਹੈ ਉਹ ਇੰਨੇ ਲੰਮੇ ਸਮੇਂ 'ਚ ਆ ਕੇ ਬਿਲਕੁਲ ਬਦਲਦੀ ਜਾ ਰਹੀ ਹੈ।
ਹੂੰ ਜੀ ਜੀ।
ਮੈਂ ਆਪ ਹੈਰਾਨ
ਜੀ।
ਹਾਂ। ਇਹ ਜਿਹੜਾ ਸਿਆਲਾਂ 'ਚ ਪਹਿਲਾ ਮੇਲਾ ਹੋਇਆ, ਇਹਨੂੰ ਅਸੀਂ ਸ਼੍ਰੀ ਮੁਕਤਸਰ ਸਾਹਿਬ ਦਾ ਮੇਲਾ ਕਹਿੰਦੇ ਹਾਂ।
ਹੂੰ ਬਿਲਕੁਲ ਜੀ।
ਇਹ ਖਦਰਾਣੇ ਦੀ ਢਾਬ ਇਹਦਾ ਪੁਰਾਣਾ ਇਤਿਹਾਸ ਹੈ।
ਹੂੰ
ਖੁਦਰਾਣਾ ਇੱਕ ਬੰਦੇ ਦਾ ਨਾਂ ਸੀ
ਜੀ।
ਉਸ ਨੇ ਇਸ ਨਗਰ ਨੂੰ ਵਸਾਇਆ ਸੀ ਤੇ ਉਹਨੇ ਇੱਕ ਟਿੱਬਾ ਜਾਂ ਕੁਦਰਤੀ ਜਿਹੜਾ ਟਿੱਬਾ ਰੇਤਾ ਦਾ ਦੀਆਂ ਵੱਟਾਂ ਬਣਾ ਕੇ ਵਿੱਚ ਇੱਕ ਡੂੰਘਾ ਜਿਹਾ ਟੋਆ ਹੈ, ਜਿਸ ਟੋਏ ਦੇ ਵਿੱਚ ਬਾਰਿਸ਼ਾਂ ਦਾ ਪਾਣੀ ਜਿਹੜਾ ਇਕੱਤਰ ਹੁੰਦਾ ਰਹਿੰਦਾ ਹੈ।
ਹੂੰ ਹੂੰ ਇਕੱਠਾ ਹੁੰਦਾ ਜੀ ਜੀ।
ਉਸ ਪਾਣੀ ਨੂੰ ਪੀਣ ਦੇ ਲਈ ਵੀ ਵਰਤਿਆ ਜਾਂਦਾ ਸੀ ਤੇ ਉਸ ਪਾਣੀ ਨੂੰ ਸਿੰਚਾਈ ਲਈ, ਡੰਗਰਾਂ ਵੱਛਿਆਂ ਲਈ ਵਰਤਿਆ ਜਾਂਦਾ ਸੀ।
ਹੂੰ ਜੀ।
ਸੋ ਖਦਰਾਣੇ ਦੀ ਢਾਬ ਉਸ ਦਿਨ ਅਮਰ ਹੁੰਦੀ ਹੈ ਜਦੋਂ ਇਸ ਬਿਆਬਾਨ ਇਲਾਕੇ ਦੇ ਵਿੱਚ ਗੁਰੂ ਗੋਬਿੰਦ ਸਿੰਘ ਦਾ ਇਤਿਹਾਸਕ ਯੁੱਧ ਹੁੰਦਾ ਹੈ।
ਜੀ ਜੀ।
ਉਸ ਇਤਿਹਾਸਕ ਯੁੱਧ ਇੱਕ ਨਿਰਣਾਇਕ ਮੋੜ ਤੇ ਪਹੁੰਚ ਜਾਂਦਾ ਹੈ ਜਦੋਂ ਪਹਾੜੀ ਰਾਜੇ ਮੁਗਲਾਂ ਦੇ ਨਾਲ ਰਲ ਕੇ ਗੁਰੂ ਦੀਆਂ ਗਿਣਤੀ ਦੀਆਂ ਫੌਜਾਂ ਤੇ ਹਮਲਾਵਰ ਹੋ ਜਾਂਦੇ ਨੇ।
ਹੂੰ ਜੀ।
ਉਸ ਵੇਲੇ ਚਾਲੀ ਸਿੰਘ ਜਿਹੜੇ ਯੁੱਧ ਤੋਂ ਅੱਕ ਕੇ, ਲੰਮੇ ਯੁੱਧ ਤੋਂ ਅੱਕ ਕੇ ਫੈਸਲਾ ਕਰਦੇ ਨੇ ਕਿ ਅਸੀਂ ਆਪਣੇ ਘਰਾਂ ਨੂੰ ਪਰਤ ਜਾਣਾ।
ਹੂੰ ਜੀ ਜੀ।
ਯੁੱਧ ਨੂੰ ਵਿਚਾਲਿਓਂ ਛੱਡ ਕੇ, ਗੁਰੂ ਨੂੰ ਛੱਡ ਕੇ ਆਪਣੇ ਘਰਾਂ ਨੂੰ ਜਾਣ ਦਾ ਜਿਹੜਾ ਫੈਸਲਾ ਲੈ ਕੇ ਉਹ ਆਪੋ ਆਪਣੇ ਘਰਾਂ ਨੂੰ ਜਾ ਰਹੇ ਨੇ, ਤੇ ਘਰਾਂ ਵਿੱਚ ਜਦੋਂ ਉਹਨਾਂ ਦੀਆਂ ਪਤਨੀਆਂ ਇਹ ਪੁੱਛਦੀਆਂ ਨੇ ਵੀ ਯੁੱਧ ਦਾ ਕੀ ਬਣਿਆ, ਗੁਰੂ ਸਾਹਿਬ ਦਾ ਕੀ ਬਣਿਆ, ਗੁਰੂ ਗੋਬਿੰਦ ਸਿੰਘ ਦਾ ਕੀ ਬਣਿਆ, ਠੀਕ ਹੈ।
ਹੂੰ ਜੀ, ਹੂੰ
ਤੇ ਉਹ ਜਦੋਂ ਆਖਦੇ ਆ ਕਿ ਅਸੀਂ ਤਾਂ ਯੁੱਧ ਛੱਡ ਕੇ ਆ ਗਏ ਹਾਂ, ਅਸੀਂ ਬੇਦਾਵਾ ਲਿਖ ਕੇ ਆ ਗਏ ਹਾਂ ਕਿ ਨਾ ਤੂੰ ਸਾਡਾ ਗੁਰੂ ਹੈ ਤੇ ਨਾ ਅਸੀਂ ਤੇਰੇ ਚੇਲੇ ਹਾਂ।
ਹੂੰ ਹੂੰ ਜੀ।
ਹੁਣ ਇੱਥੇ ਇੱਕ ਵੱਡੀ ਜਿਹੜਾ ਵੱਡਾ ਫਲਸਫਾ ਪਿਆ ਹੈ ਕਿ ਉਹ ਜਾਨ ਬਚਾ ਕੇ ਆ ਗਏ ਜਾਂ ਉਹ ਬੇਦਾਵਾ ਲਿਖਣ ਦਾ ਕਾਰਨ ਕੀ ਹੈ, ਉਹ ਵੱਖਰਾ ਵੱਖਰਾ ਹੋ ਸਕਦਾ ਹੈ।
ਹੂੰ ਜੀ।
ਪਰ ਘਰਾਂ ਦੇ ਵਿੱਚ ਉਹਨਾਂ ਦੇ ਪਿਆਰਿਆਂ ਨੇ ਉਹਨਾਂ ਨੂੰ ਸਵੀਕਾਰਿਆ ਨਹੀਂ।
ਬਿਲਕੁਲ।
ਜਦੋਂ ਸਵੀਕਾਰਿਆ ਨਹੀਂ ਤੇ ਉਹਨਾਂ ਨੇ ਔਰਤਾਂ ਨੇ ਆਖਿਆ ਵੀ ਅਸੀਂ ਜਾਂਦੀਆਂ ਫਿਰ ਲੜਨ ਨੂੰ, ਹੁਣ ਗੁਰੂ ਜੇ ਇਕੱਲਾ ਆ ਤੇ ਅਸੀਂ ਥੋੜੀ ਹੁਣ ਘਰ ਬੈਠ ਜਾਣਾ, ਤੁਸੀਂ ਬੈਠੋ ਘਰ, ਅਸੀਂ ਜਾਂਦੀਆਂ।
ਹੂੰ ਜੀ। ਹੂੰ
ਸੋ ਇਹ ਘਰੋਂ ਆਉਂਦਿਆਂ ਨੂੰ ਜਿਹੜਾ ਮਿਹਣਾ ਮਿਲਿਆ ਤਾਂ ਉਹ ਵਿਅਕਤੀ ਦੁਬਾਰਾ ਜਾਂਦੇ ਨੇ, ਦੁਬਾਰਾ ਜਾਂਦੇ ਨੇ, ਉਸ ਯੁੱਧ ਵਿੱਚ ਸ਼ਾਮਲ ਹੁੰਦੇ ਨੇ, ਯੁੱਧ ਵਿੱਚ ਸ਼ਹੀਦੀਆਂ ਪ੍ਰਾਪਤ ਕਰਦੇ ਨੇ।
ਗਏ ਜੀ। ਹੂੰ ਹੂੰ
ਗੁਰੂ ਸਾਹਿਬ ਉਸ ਮੌਕੇ ਤੇ ਦੇਖਦੇ ਨੇ ਕਿ ਆਹ ਤਾਂ ਮੇਰੇ ਉਹ ਸਿੰਘ ਨੇ ਜਿਹੜੇ ਸਿੰਘ ਬੇਦਾਵਾ ਲਿਖ ਕੇ ਦੇ ਗਏ ਸੀ, ਇਹ ਵਾਪਸ ਆਏ, ਇਹ ਵਾਪਸ ਆ ਕੇ ਲੜੇ ਨੇ, ਇਹਨਾਂ ਚੋਂ ਸਹਿਕ ਰਹੇ ਨੇ, ਸ਼ਹੀਦੀਆਂ ਪ੍ਰਾਪਤ ਕਰ ਗਏ ਨੇ।
ਹੂੰ ਜੀ।
ਉਹ ਕੱਲੇ ਕੱਲੇ ਦੇ ਕੋਲ ਜਾਂਦੇ ਨੇ ਤੇ ਉਹ ਉਹਨਾਂ ਦੇ ਮੁਖੀ ਦੇ ਹੱਥੋਂ ਜਿਹੜਾ ਅੰਤਮ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ, ਇੱਕ ਬੇਦਾਵਾ ਜਿਹੜਾ ਆ ਉਹਨੂੰ ਪਾੜਨ ਦੀ ਮੰਗ ਦੀ ਅਪੀਲ ਸੁਣਦੇ ਨੇ ਵੀ ਗੁਰੂ ਸਾਡਾ ਬੇਦਾਵਾ ਪਾੜ ਦੇ, ਅਸੀਂ ਤੇਰੇ ਹੋ ਕੇ ਮਰਨਾ, ਅਸੀਂ ਤੇਰੇ ਤੋਂ ਬੇਮੁਖ ਹੋ ਕੇ ਨਹੀਂ ਮਰਨਾ, ਅਸੀਂ ਇਸ ਲੜਾਈ ਵਿੱਚ ਇਹ ਸਾਬਤ ਕਰਨ ਨੂੰ ਆਏ ਹਾਂ, ਅਸੀਂ ਤੇਰੇ ਤੋਂ ਬੇਮੁਖ ਨਹੀਂ ਹੋਣਾ।
ਹੂੰ ਜੀ, ਹੂੰ ਹੂੰ ਜੀ। ਹੂੰ
ਇਹ ਸਿੱਖ ਇਤਿਹਾਸ ਦੀ ਤੇ ਪੰਜਾਬੀ ਕਲਚਰ ਦੀ ਬਹੁਤ ਖੂਬਸੂਰਤ ਜਿਹੜੀ ਹੈ ਇਹ ਉਦਾਹਰਣ ਹੈ।
ਜੀ ਜੀ।
ਤੇ ਗੁਰੂ ਸਾਹਿਬਾਨ ਉਹ ਬੇਦਾਵਾ ਪਾੜਦੇ ਨੇ, ਉਹ ਬੇਦਾਵਾ ਪਾੜ ਕੇ ਉਹਨਾਂ ਨੂੰ ਮੁਕਤ ਕਰਦੇ ਨੇ।
ਹੂੰ ਜੀ।
ਉਸ ਸਮੇਂ ਤੋਂ ਇਹ ਉੱਥੇ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਬਣਿਆ ਵੀ ਗੁਰੂ ਨੇ ਉਹਨਾਂ ਨਾਲ ਜਿਹੜਾ ਰਿਸ਼ਤਾ ਟੁੱਟ ਗਿਆ ਸੀ ਉਹ ਦੁਬਾਰਾ ਗੰਢਿਆ, ਉਹਨਾਂ ਨੇ ਵੀ ਗੰਢਿਆ।
ਹੂੰ ਗੰਢਿਆ ਜੀ। ਹੂੰ
ਹੁਣ ਉਹ ਯੁੱਧ ਦਾ ਅਖਾੜਾ, ਮੈਂ ਇਸ ਯੁੱਧ ਦੇ ਅਖਾੜੇ ਨੂੰ ਅੱਜ ਦੇ ਰਾਜਸੀ ਕਾਨਫਰੰਸਾਂ ਨਾਲ ਵੀ ਦੇਖਦਾ।
ਹੂੰ ਜੀ।
ਯੁੱਧ ਸਦਾ ਹਥਿਆਰਾਂ ਨਾਲ ਹੀ ਨਹੀਂ ਹੁੰਦੇ, ਯੁੱਧ ਵਿਚਾਰਾਂ ਨਾਲ ਵੀ ਹੁੰਦੇ ਨੇ।
ਬਿਲਕੁਲ। ਜੀ ਜੀ।
ਯੁੱਧ ਸਦਾ ਵਿਚਾਰਾਂ ਨਾਲ ਹੀ ਨਹੀਂ ਹੁੰਦੇ, ਯੁੱਧ ਹਥਿਆਰਾਂ ਨਾਲ ਵੀ ਹੁੰਦੇ ਨੇ।
ਬਿਲਕੁਲ।
ਸੋ ਇਸ ਦੇ ਕੰਬੀਨੇਸ਼ਨ ਨੂੰ ਵੀ ਮੈਂ ਵੇਖਦਾ ਮੈਂ ਵੇਖਦਾ ਕਿ ਯੁੱਧ ਰਾਜਸੀ ਪਾਰਟੀਆਂ ਵਿਚਕਾਰ ਵੀ ਹੁੰਦੇ ਨੇ, ਰਾਜਸੀ ਧਿਰਾਂ ਵਿਚਕਾਰ ਵੀ ਹੁੰਦੇ ਨੇ, ਯੁੱਧ ਵੱਖ-ਵੱਖ ਕੌਮਾਂ ਵਿਚਕਾਰ ਵੀ ਹੁੰਦੇ ਨੇ, ਯੁੱਧ ਵੱਖ-ਵੱਖ ਦੇਸ਼ਾਂ ਵਿਚਕਾਰ ਵੀ ਹੁੰਦੇ ਨੇ।
ਹੂੰ ਜੀ। ਜੀ।
ਸੋ ਪੰਜਾਬ ਦੀ ਜਿਹੜੀ ਹੋਣੀ ਹੈ ਉਹਨੂੰ ਘੜਨ ਲਈ ਜਿਸ ਤਰ੍ਹਾਂ ਦਾ ਆਉਣ ਵਾਲੇ ਦਿਨਾਂ 'ਚ ਇਲੈਕਸ਼ਨ ਹੋਣੀ ਹੈ, ਮੈਂ ਇਹ ਬੱਚਾ ਬੱਚਾ ਪੰਜਾਬ ਦਾ ਜਾਣਦਾ ਹੈ ਕਿ ਦੋ ਹਜ਼ਾਰ ਵੀਹ ਸੌ ਸਤਾਈ ਦੇ ਵਿੱਚ ਪੰਜਾਬ 'ਚ ਇਲੈਕਸ਼ਨ ਹੋਣੀ ਹੈ।
ਜੀ। ਜੀ।
ਸੋ ਇਹ ਵਰਾ ਇਲੈਕਸ਼ਨ ਦਾ ਵਰਾ ਹੈ।
ਹੂੰ
ਸੋ ਇਸ ਇਲੈਕਸ਼ਨ ਦਾ ਬਿਗਲ ਜਿਹੜਾ ਆ ਇਹ ਮਾਘੀ ਦੇ ਉਸ ਮੇਲੇ ਤੇ, ਜਿਹੜੇ ਮੇਲੇ ਦਾ ਇੱਕ ਇਤਿਹਾਸਕ ਬੜਾ ਵੱਡਾ ਮਹੱਤਵ ਹੈ, ਉਹ ਬਿਗਲ ਵੱਜ ਗਿਆ ਤੇ ਉਹ ਬਿਗਲ ਨੂੰ ਮੈਂ ਉਸੇ ਪ੍ਰਸੰਗ 'ਚ ਦੇਖਦਾ, ਉਸੇ ਲੜੀ 'ਚ ਦੇਖਦਾ ਕਿ ਪੰਜਾਬ ਦੇ ਲੋਕਾਂ ਦੀ ਰਾਜਸੀ ਜਿਹੜੀ ਸੂਝ ਹੈ ਨਾ, ਉਹਦਾ ਪ੍ਰੇਰਨਾ ਸਰੋਤ ਕੀ ਹੈ?
ਹੂੰ ਹੂੰ ਜੀ। ਹੂੰ
ਉਹਦਾ ਪ੍ਰੇਰਨਾ ਸਰੋਤ ਸਾਡਾ ਗੁਰੂ ਹੈ, ਉਹਦੇ ਪ੍ਰੇਰਨਾ ਸਰੋਤ ਸਾਡੇ ਉਹ ਸਿੰਘ ਨੇ ਜਿਹੜੇ ਛੱਡ ਗਏ ਸੀ ਤੇ ਜਿਹੜੇ ਘਰ ਦੇ ਸਹਿਯੋਗ ਕਰਕੇ, ਵੀ ਘਰ ਦੇ ਨਹੀਂ ਚਾਹੁੰਦੇ ਤੁਹਾਨੂੰ ਜਿੰਦਾ ਦੇਖਣਾ, ਘਰ ਦੇ ਕਹਿੰਦੇ ਮਰ ਜਾਏ ਤਾਂ ਸਾਨੂੰ ਮਨਜ਼ੂਰ ਹੈ, ਪਰ ਅਸੀਂ ਗੁਰੂ ਤੋਂ ਬੇਮੁਖ ਹੋ ਕੇ ਨਹੀਂ ਜੀਣਾ।
ਜੀ। ਹੂੰ ਜੀ। ਹੂੰ ਜੀ ਜੀ।
ਸੋ ਗੁਰੂ ਪ੍ਰਤੀ ਕਮਿਟਮੈਂਟ ਕਿੰਨੀ ਹੈ, ਸੋ ਜ਼ਿੰਦਗੀ ਤੇ ਮੌਤ ਦਾ ਫਰਕ ਉਹਨਾਂ ਨੂੰ ਉਸ ਵੇਲੇ ਪਤਾ ਲੱਗਦਾ ਹੈ ਕਿ ਬੇਮੁਖੀ ਮੌਤ ਹੈ ਤੇ ਉਹ ਮੌਤ ਵੀ ਜ਼ਿੰਦਗੀ ਹੈ ਜਿਹੜੇ ਗੁਰੂ ਦੇ ਚਰਨਾਂ 'ਚ ਲੱਗ ਕੇ ਆਉਂਦੀ ਹੈ।
ਹੂੰ ਜੀ।
ਸੋ ਇਸ ਸਾਰੇ ਦੇ ਅਗਲੇ ਪ੍ਰੋਸੈਸ ਵਿੱਚ ਇਸ ਪੋਲੀਟੀਕਲ ਵਰਤਾਰੇ ਨੂੰ ਮੈਂ ਦੇਖਦਾ ਤੇ ਇਹ ਜਿਹੜੀਆਂ ਕਾਨਫਰੰਸਾਂ ਮੇਰੇ ਲਈ ਹਿੰਦੁਸਤਾਨ ਦੀ ਟੋਟਲ ਰਾਜਨੀਤੀ ਨੂੰ ਇਸੇ ਕਰਕੇ ਵੱਖਰੇ ਆਉਂਦੀਆਂ ਨੇ।
ਹੂੰ ਜੀ ਬਿਲਕੁਲ। ਸਰ, ਇਸੇ ਦੇ ਚੱਲਦਿਆਂ ਸਵਾਲ ਇਹ ਹੈ ਕਿ ਆਮ ਆਦਮੀ ਪਾਰਟੀ ਤੇ ਅਕਾਲੀ ਦਲ ਦੀ ਗੱਲ ਕਰੀਏ ਤਾਂ ਦੋਨਾਂ 'ਚ ਪਲੜਾ ਕਿਹਦਾ ਭਾਰੀ ਜਾਪਦਾ ਹੈ?
ਦੇਖੋ, ਜਦੋਂ ਮੈਂ ਪਲੜੇ ਦਾ ਐਨਾਲਿਸਿਸ ਕਰਨਾ ਆ ਤਾਂ ਮੈਂ ਦੇਖਦਾ ਵੀ ਬਹੁਤ ਭਾਰੀ ਇਕੱਠ ਜਿਹੜਾ ਆ ਉਹ ਆਮ ਆਦਮੀ ਪਾਰਟੀ ਦੀ ਸਟੇਜ ਤੋਂ ਹੋਇਆ।
ਜੀ ਜੀ ਜੀ
ਆਮ ਆਦਮੀ ਪਾਰਟੀ ਦੀ ਸਟੇਜ ਤੋਂ ਭਗਵੰਤ ਮਾਨ ਉਹਨਾਂ ਦਾ ਮੁੱਖ ਵਕਤਾ ਸੀ, ਮਨੀਸ਼ ਸਿਸੋਦੀਆ ਢਾਈ ਤੋਂ ਤਿੰਨ ਮਿੰਟ ਤੱਕ ਬੋਲੇ ਔਰ ਮੁੱਖ ਕਮਾਂਡ ਜਿਹੜੀ ਹੈ ਉਹ ਭਗਵੰਤ ਮਾਨ ਦੇ ਹੱਥ ਸੀ।
ਹੂੰ ਜੀ।
ਭਗਵੰਤ ਮਾਨ ਇੱਕ ਚੰਗਾ ਵਕਤਾ ਆ। ਭਗਵੰਤ ਮਾਨ ਕਿੰਨਾ ਹਾਲਤਾਂ ਵਿੱਚ ਪੰਜਾਬ ਦੀ ਵਾਗਡੋਰ ਸੰਭਾਲ ਰਿਹਾ।
ਹੂੰ
ਜਦੋਂ ਸੱਤਾ 'ਚ ਆਉਣ ਤੋਂ ਪਹਿਲਾਂ ਭਗਵੰਤ ਮਾਨ ਇਸੇ ਸਟੇਜ ਤੋਂ ਗਰਜਿਆ ਸੀ, ਮੈਨੂੰ ਉਹ ਵੀ ਯਾਦ ਹੈ ਕਿ ਭਗਵੰਤ ਮਾਨ ਨੂੰ ਲੋਕ ਦੇਖਣਾ ਚਾਹੁੰਦੇ ਸੀ।
ਜੀ ਹੂੰ ਜੀ।
ਈਵਨ then ਲੋਕ ਆਮ ਆਦਮੀ ਪਾਰਟੀ ਨੂੰ ਵੀ ਦੇਖਣਾ ਚਾਹੁੰਦੇ ਸੀ।
ਹੂੰ
ਲੋਕ ਚਾਹੁੰਦੇ ਸੀ ਕਿ ਇਹ ਉੱਤਰ ਕਾਟੋ ਮੈਂ ਚੜ੍ਹਾਂ, ਜਿਹੜੀਆਂ ਕਾਂਗਰਸ ਤੇ ਅਕਾਲੀ ਭਾਜਪਾ ਅਦਲ ਬਦਲ ਕੇ ਆ ਰਹੀਆਂ ਪੋਲੀਟੀਕਲ ਪਾਰਟੀਆਂ ਨੇ, ਇਹਨਾਂ 'ਚ ਕੋਈ ਤੀਸਰਾ ਐਕਸਪੈਰੀਮੈਂਟ ਲੋਕ ਚਾਹੁੰਦੇ ਸੀ।
ਹੂੰ ਜੀ ਹੂੰ
ਉਹ ਤੀਸਰਾ ਐਕਸਪੈਰੀਮੈਂਟ ਜਿਹੜਾ ਆ ਉਹ ਐਕਸਪੈਰੀਮੈਂਟ ਲੋਕਾਂ ਨੇ ਕੀਤਾ, ਮਤਲਬ ਲੋਕ ਵੀ ਚਾਹੁੰਦੇ ਸੀ।
ਹੂੰ ਜੀ।
ਹੁਣ ਭਗਵੰਤ ਮਾਨ ਦਾ ਉਹ ਜਾਦੂ ਚੱਲ ਚੁੱਕਾ ਲੱਗਾ।
ਹੂੰ
ਮੈਨੂੰ ਉਸ ਕਾਨਫਰੰਸ ਦੇ ਵਿੱਚ ਭਰਵਾਂ ਇਕੱਠ ਤਾਂ ਆਮ ਆਦਮੀ ਪਾਰਟੀ ਦਾ ਹੈ, ਪਰ ਉਸ ਇਕੱਠ 'ਚ ਲੱਗੀਆਂ ਸਰਕਾਰੀ ਗੱਡੀਆਂ, ਸਰਕਾਰੀ ਮੁਲਾਜ਼ਮ ਤੇ ਮਜਬੂਰੀ ਵਸ ਆਏ ਜਿਹੜੇ ਲੋਕ ਵੀ ਦਿਖਾਈ ਦਿੰਦੇ ਆ।
ਹੂੰ ਹੂੰ ਜੀ।
ਮੈਂ ਇੱਕ ਪੋਲੀਟੀਕਲ ਐਨਾਲਿਸਿਸਟ ਦੇ ਤੌਰ ਤੇ ਵੱਡਾ ਇਕੱਠ ਤਾਂ ਭਾਵੇਂ ਸਰਕਾਰੀ ਇਕੱਠ ਸੀ, ਪਰੰਤੂ ਲੋਕਾਂ ਦੀ ਉਸ ਤਰ੍ਹਾਂ ਦੀ ਭਾਵਨਾ ਉੱਥੇ ਦੇਖਣ ਨੂੰ ਨਹੀਂ ਮਿਲੀ।
ਹੂੰ
ਇੱਕ ਹੁਣ ਤੁਹਾਡਾ ਸਵਾਲ ਹੈ ਕਿ ਅਕਾਲੀ ਦਲ ਨਾਲ ਕੰਪੇਅਰ ਕਰਨ ਲਈ ਅਕਾਲੀ ਦਲ ਦਾ ਇਕੱਠ ਆਮ ਆਦਮੀ ਪਾਰਟੀ ਨਾਲੋਂ ਵੱਡਾ ਨਹੀਂ ਸੀ, ਛੋਟਾ ਸੀ, ਪਰੰਤੂ ਬਾਕੀ ਸਾਰੇ ਇਕੱਠਾਂ ਦੇ ਨਾਲੋਂ ਭਾਰੀ ਸੀ, ਬਾਕੀ ਇਕੱਠਾਂ ਨਾਲੋਂ ਭਾਰੀ ਸੀ।
ਜੀ। ਹੂੰ ਜੀ। ਹੂੰ ਜੀ।
ਅਕਾਲੀ ਦਲ ਦੇ ਇਕੱਠ ਵਿੱਚ ਰਾਜਸੀ ਜਿਹੜੀ ਕਮਿਟਮੈਂਟ ਹੈ ਉਹ ਦਿਖਾਈ ਦਿੰਦੀ ਸੀ।
ਹੂੰ
ਅਕਾਲੀ ਦਲ ਦੀ ਸਟੇਜ ਤੇ ਜਿਹੜੇ ਸਰਦਾਰ ਸੁਖਬੀਰ ਸਿੰਘ ਬਾਦਲ ਹੋਰੀਂ ਹੈ, ਉਹਨਾਂ ਦਾ ਪੱਖ ਭਾਰੂ ਸੀ, ਉਹਨਾਂ ਦਾ ਉਹ ਐਜ਼ ਏ ਵਿਅਕਤੀ ਭਾਰੂ ਸੀਗੇ।
ਹੂੰ ਜੀ।
ਮੈਂ ਐਜ਼ ਏ ਵਿਅਕਤੀ ਉਹਨਾਂ ਨੂੰ ਭਾਰੂ ਇਸ ਦ੍ਰਿਸ਼ਟੀ ਤੋਂ ਦੇਖ ਰਿਹਾ ਕਿ ਇੱਕ ਚੈਲੰਜ ਪਿਛਲੇ ਸਾਲ 'ਚ ਉਹਨਾਂ ਦੀ ਲੀਡਰਸ਼ਿਪ ਨੂੰ ਵੀ ਆਇਆ ਕਿ ਸਾਨੂੰ ਮਨਜ਼ੂਰ ਨਹੀਂ ਗਾ ਸੁਖਬੀਰ ਬਾਦਲ, ਸਾਨੂੰ ਸੁਖਬੀਰ ਬਾਦਲ ਜਾਂ ਬਾਦਲ ਪਰਿਵਾਰ ਹੀ ਹੁਣ ਮਨਜ਼ੂਰ ਨਹੀਂ ਗਾ।
ਜੀ। ਹੂੰ
ਉਹ ਗੱਲ ਮੈਨੂੰ ਉੱਥੇ ਰੱਦ ਹੁੰਦੀ ਦਿਖਾਈ ਦਿੱਤੀ।
ਜੀ।
ਉਹ ਗੱਲ ਜਦੋਂ ਰੱਦ ਹੁੰਦੀ ਦਿਖਾਈ ਦਿੰਦੀ ਹੈ ਤਾਂ ਮੈਨੂੰ ਇੱਕ ਗੱਲ ਲੱਗਦਾ ਹੈ ਕਿ ਇੱਕ ਕ੍ਰਾਈਸਿਸ ਜਿਹੜਾ ਉਹ ਸੁਖਬੀਰ ਬਾਦਲ ਦੇ ਜਿਹੜਾ ਮੋਹਰੇ ਸੀ ਉਹਨੇ ਸਰ ਕਰ ਲਿਆ।
ਹੂੰ
ਦੂਸਰੀ ਗੱਲ ਇਹ ਹੈ ਕਿ ਸੁਖਬੀਰ ਬਾਦਲ ਨੇ ਜਿੰਨੇ ਤੀਰ ਛੱਡੇ, ਸਾਰੇ ਦੇ ਸਾਰੇ ਤੀਰ ਜਿਹੜੇ ਆ ਉਹ ਆਮ ਆਦਮੀ ਪਾਰਟੀ ਪੰਜਾਬ ਦੀ ਸਟੇਟ ਤੇ ਸੀ।
ਜੀ।
ਉਹਨੇ ਭਾਜਪਾ ਤੇ ਸੈਂਟਰ ਦੀ ਗਵਰਨਮੈਂਟ ਨੂੰ ਬਿਲਕੁਲ ਇਗਨੋਰ ਕੀਤਾ।
ਹੂੰ ਜੀ।
ਇਹ ਗੱਲ ਇੱਕ ਗੱਲ ਦਾ ਇਸ਼ਾਰਾ ਕਰਦੀ ਹੈ ਕਿ ਅਜੇ ਵੀ ਸੁਖਬੀਰ ਬਾਦਲ ਸ਼ਾਇਦ ਇਹ ਸੋਚਦਾ ਹੈ ਕਿ ਮੈਨੂੰ ਸਮਝੌਤਾ ਕਰ ਲੈਣਾ ਚਾਹੀਦਾ ਹੈ ਪੰਜਾਬ ਵਿੱਚ ਭਾਜਪਾ ਦੇ ਨਾਲ।
ਹੂੰ
ਪੰਜਾਬ ਵਿੱਚ ਭਾਜਪਾ ਨਾਲ ਸਮਝੌਤਾ ਕਿਹਨਾਂ ਸ਼ਰਤਾਂ ਤੇ ਹੋਣਾ ਹੋਣਾ ਕਿ ਨਹੀਂ ਹੋਣਾ, ਇਹਦੇ ਨਾਲ ਸੀਟਾਂ ਤਾਂ ਕੁਝ ਮਿਲ ਜਾਣਗੀਆਂ, ਪਰ ਉਹਨਾਂ ਸੀਟਾਂ ਨਾਲ ਕਰੇਗਾ ਕੀ, ਇਹ ਸਾਰਾ ਕੁਝ ਪੁਨਰ ਵਿਚਾਰਨ ਦੀ ਲੋੜ ਹੈ ਸੁਖਬੀਰ ਬਾਦਲ ਨੂੰ।
ਜੀ। ਹੂੰ
ਪਰ ਸੁਖਬੀਰ ਬਾਦਲ ਦਾ ਸੈਂਟਰ ਗਵਰਨਮੈਂਟ ਪ੍ਰਤੀ ਚੁੱਪ ਰਹਿਣਾ ਇਹ ਸ਼ੋਭਾ ਨਹੀਂ ਦਿੰਦਾ।
ਹੂੰ ਜੀ।
ਸੁਖਬੀਰ ਬਾਦਲ ਨੇ ਪੰਜਾਬ ਦੇ ਪਾਣੀਆਂ ਦੀ ਗੱਲ ਕੀਤੀ।
ਹੂੰ
ਪਾਣੀਆਂ ਦੀ ਜਿਹੜੀ ਗੱਲ ਹੈ, ਉਹਨੇ ਇਹਨੂੰ ਭਾਵਕ ਮੁੱਦੇ ਦੇ ਤੌਰ ਤੇ, ਇੱਕ ਲੜਾਈ ਦੇ ਤੌਰ ਤੇ ਪੇਸ਼ ਕੀਤਾ। ਮੈਂ ਫਿਰ ਇਹ ਮਹਿਸੂਸ ਕਰਦਾ ਕਿ ਖਦਰਾਣੇ ਦੀ ਢਾਬ, ਜਿੱਥੇ ਥੋੜਾ ਜਿਹਾ ਪਾਣੀ ਹੈ, ਪਾਣੀ ਨੂੰ ਸਾਂਭਿਆ ਗਿਆ, ਉਹ ਪਾਣੀ ਜੀਵਨ ਦਾ ਮੋਲ ਸਰੋਤ ਹੈ।
ਜੀ। ਹੂੰ
ਉੱਥੇ ਪਾਣੀਆਂ ਦੀ ਗੱਲ ਕਰਦਾ ਸੁਖਬੀਰ ਸਿੰਘ ਇਹ ਕਹਿ ਰਿਹਾ ਹੈ ਕਿ ਮੈਂ ਪੰਜਾਬ ਦੇ ਕਿਸਾਨਾਂ ਨੂੰ ਜਿਹੜੇ ਟਿਊਬਵੈੱਲ ਦੇ ਕਨੈਕਸ਼ਨ ਹੈ ਨਾ, ਉਹ ਧੜਾ ਧੜ ਦੇ ਦੂੰ, ਸੱਤਾਂ ਦਿਨਾਂ 'ਚ ਦੇ ਦੂੰ, ਦਸਾਂ ਦਿਨਾਂ 'ਚ ਦੇ ਦੂੰ।
ਹੂੰ ਜੀ।
ਤੇ ਮੈਂ ਇਹ ਮਹਿਸੂਸ ਕਰਦਾ, ਸਰਦਾਰ ਸੁਖਬੀਰ ਸਿੰਘ, ਇਹ ਪੰਜਾਬ ਦੇ ਪਾਣੀ ਕਿੰਨੇ ਕੁ ਜਿਹੜੇ ਆ ਇਹ ਤੂੰ ਖਤਮ ਕਰਕੇ ਜਾਣੇ ਚਾਹੁੰਦਾ।
ਹੂੰ
ਤੂੰ ਆਪਣਾ ਰਾਜ ਹਥਿਆਉਣ ਦੀ ਖਾਤਰ ਪੰਜਾਬ ਦੇ ਧੀਆਂ ਪੁੱਤਰਾਂ ਦੇ ਆਉਣ ਵਾਲੀਆਂ ਨਸਲਾਂ ਦਾ ਪਾਣੀ ਧਰਤੀ ਦੇ ਥੱਲੋਂ ਵੀ ਮੁਕਾ ਜਾਣਾ ਚਾਹੁੰਦਾ।
ਹੂੰ
ਮੈਂ ਤਾਂ ਇਹਦੇ ਉਲਟ ਸੋਚ ਰਿਹਾ। ਮੈਂ ਕਿਹਾ ਇਸੇ ਲੈਕਚਰ 'ਚ, ਮੈਂ ਸ਼ੁਰੂਆਤ 'ਚ ਕਿਹਾ ਕਿ ਮੇਰੀ ਸਮਝ ਬਦਲ ਗਈ ਹੈ।
ਜੀ।
ਮੈਂ ਸਮਝਦਾ ਕਿ ਉਹਨਾਂ ਮੁੱਖ ਮੰਤਰੀਆਂ ਦੀ ਜਾਂਚ ਹੋਣੀ ਚਾਹੀਦੀ ਹੈ ਜਿਨ੍ਹਾਂ ਨੇ ਪੰਜਾਬ ਦੇ ਦੀਆਂ ਮੋਟਰਾਂ ਨੂੰ ਫ੍ਰੀ ਕੀਤਾ, ਜਿਨ੍ਹਾਂ ਨੇ ਇੱਥੇ ਲੱਗੇ ਮੀਟਰ ਹਟਾਏ।
ਜੀ ਜੀ। ਹੂੰ
ਜੇ ਇਹ ਪੰਜਾਬ ਦੇ ਕਿਸਾਨਾਂ ਦੀਆਂ ਮੋਟਰਾਂ ਤੇ ਪਾਣੀ ਦੇ ਵੀ ਮੀਟਰ ਲੱਗਣੇ ਚਾਹੀਦੇ ਨੇ।
ਹੂੰ
ਇੱਕ ਝੋਨਾ, ਇੱਕ ਕਿਲੋ ਚੌਲ ਪੈਦਾ ਕਰਨ ਲਈ ਚਾਰ ਹਜ਼ਾਰ ਲੀਟਰ ਜਿਹੜਾ ਪਾਣੀ ਵੇਸਟ ਜਾਂਦਾ ਹੈ।
ਜੀ।
ਤੇ ਸੁਖਬੀਰ ਸਿੰਘ, ਜਿਹੜਾ ਝੋਨਾ ਪੰਜਾਬ ਦੇ ਲੋਕ ਖਾਂਦੇ ਨਹੀਂ, ਉਹ ਝੋਨਾ ਬਜਾਉਣ ਲਈ ਤੂੰ ਪੰਜਾਬ ਦੀਆਂ ਆਉਣ ਵਾਲੀਆਂ ਨਸਲਾਂ ਦਾ ਪਾਣੀ ਖਤਮ ਕਰਨਾ ਚਾਹੁੰਦਾ, ਉਹ ਵੀ ਖਦਰਾਣੇ ਦੀ ਢਾਬ ਤੇ ਬੈਠ ਕੇ, ਜਿੱਥੇ ਪਾਣੀ ਦੀ ਅਹਿਮੀਅਤ ਸਾਡੇ ਗੁਰੂ ਵੇਲੇ ਤਾਂ ਸੀਗੀ, ਪਰ ਸਾਨੂੰ ਉਹਦੀ ਅਕਲ ਨਹੀਂ।
ਜੀ।
ਸੋ ਮੈਂ ਮਹਿਸੂਸ ਕਰਦਾ ਕਿ ਸੁਖਬੀਰ ਬਾਦਲ ਦਾ ਪਾਣੀਆਂ ਨੂੰ ਭਾਵਕ ਮੁੱਦਾ ਬਣਾਇਆ ਗਿਆ ਤੇ ਨਾਲ ਹੀ ਨਾਲ ਧਰਤੀ ਦੇ ਹੇਠਲਾ ਪਾਣੀ ਜਿਹੜਾ ਆ ਉਹ ਖਤਮ ਕਰਨ ਦਾ ਇਸ ਤਰੀਕੇ ਨਾਲ ਉਹਨੇ ਐਲਾਨ ਕੀਤਾ ਵੀ ਜਿਵੇਂ ਇਹ ਤੇ ਇਹ ਕਾਰੂ ਦਾ ਖਜ਼ਾਨਾ ਜਿਹਦਾ ਕਦੀ ਮੁੱਕਣਾ ਹੀ ਨਹੀਂ।
ਹੂੰ ਹੂੰ ਜੀ ਜੀ।
ਸੋ ਮੈਨੂੰ ਇਹ ਗੱਲਾਂ ਮਹਿਸੂਸ ਹੋਈਆਂ ਕਿ ਪੰਜਾਬ ਦੀ ਕਿਸਾਨੀ ਅਜੇ ਕੀ ਉਸੇ ਦੌਰ ਤੇ ਬੈਠੀ ਹੈ ਜਿਹੜੇ ਹਰ ਸਾਲ ਪਾਣੀ ਡੂੰਘਾ ਹੋ ਰਿਹਾ, ਹਰ ਸਾਲ ਅਸੀਂ ਧਰਤੀ ਦਾ ਸੀਨਾ ਚੀਰਦੇ ਦੋ ਸੌ ਤੋਂ ਢਾਈ ਢਾਈ ਸੌ ਫੁੱਟ ਤੱਕ ਚਲ ਗਏ।
ਹੂੰ ਜੀ।
ਕੀ ਅਸੀਂ ਉਦਣ ਹਟਣਾ ਹੈ ਜਿੱਦਣ ਅਸੀਂ ਪੰਦਰਾਂ ਸੌ ਫੁੱਟ ਤੱਕ ਜਾ ਕੇ ਪਾਣੀ ਪੀਣਾ ਹੈ?
ਹੂੰ
ਜਦੋਂ ਲੋਕ ਪਿਆਸੇ ਮਰ ਜਾਣਗੇ, ਜਦੋਂ ਡੰਗਰ ਵੱਛੇ ਮਰ ਜਾਣਗੇ, ਜਦੋਂ ਦਰਖਤ ਸੁੱਕ ਜਾਣਗੇ, ਕੀ ਅਸੀਂ ਉਦੋਂ ਹਟਣਾ ਧਰਤੀ ਦੇ ਥੱਲਿਓਂ ਪਾਣੀ ਕੱਢਣ ਲਈ?
ਜੀ।
ਸੋ ਮੈਨੂੰ ਲੱਗਾ ਕਿ ਸੁਖਬੀਰ ਬਾਦਲ ਚੋਣਾਂ ਜਿੱਤਣ ਲਈ ਅੱਜ ਲੋਕਾਂ ਦੇ ਨਾਲ ਵਾਅਦਾ ਕਰ ਰਿਹਾ, ਜੇ ਇਸ ਵਾਅਦੇ ਨੂੰ ਵਫਾ ਕਰੇਗਾ ਤੇ ਉਹ ਆਉਣ ਵਾਲੀਆਂ ਨਸਲਾਂ ਦਾ ਪਾਣੀ ਖਤਮ ਕਰ ਦੇਗਾ।
ਹੂੰ ਜੀ।
ਮੈਂ ਕੱਲੀ ਗੱਲ ਸੁਖਬੀਰ ਬਾਦਲ ਤੇ ਨਹੀਂ ਕਹਿਣੀ ਚਾਹੁੰਦਾ, ਘੱਟ ਕਾਂਗਰਸ ਨੇ ਵੀ ਨਹੀਂ ਕੀਤੀ, ਘੱਟ ਆਮ ਆਦਮੀ ਪਾਰਟੀ ਨੇ ਵੀ ਨਹੀਂ ਕੀਤੀ।
ਹੂੰ ਜੀ,
ਸੋ ਪੰਜਾਬ ਦਾ ਪਾਣੀ ਮੁੱਕ ਰਿਹਾ, ਇਹ ਪਾਣੀ ਅਕਾਲੀ ਦਲ ਨੇ ਮੁੱਦਾ ਬਣਾਇਆ ਤੇ ਇਹ ਮੈਨੂੰ ਲੱਗਦਾ ਸੀ ਕਿ ਮੈਂ ਪਾਣੀ ਤੇ ਆਪਣਾ ਕਮੈਂਟ ਦੇਵਾਂ।
ਜੀ ਬਿਲਕੁਲ। ਸੋ ਹੋਰ ਵੀ ਸਵਾਲ ਜਵਾਬ ਕਰਾਂਗੇ, ਲੇਕਿਨ ਹੁਣ ਵਕਤ ਹੈ ਇੱਕ ਕਮਰਸ਼ੀਅਲ ਬ੍ਰੇਕ ਦਾ। ਮਿਲਦੇ ਹਾਂ ਬ੍ਰੇਕ ਤੋਂ ਬਾਅਦ।